ਹਾਂਜੀ ਦੋਸਤੋ, ਅੱਜ ਆਪਾਂ ਭੂਰੇ ਧੱਬਿਆਂ ਦਾ ਰੋਗ, ਉਸ ਦੀ ਪਹਿਚਾਣ ਅਤੇ ਰੋਕਥਾਮ ਬਾਰੇ ਗੱਲ ਕਰਾਂਗੇ। ਇੰਗਲਿਸ਼ ਦੇ ਵਿੱਚ ਇਸ ਰੋਗ ਦਾ ਨਾਮ Brown leaf spot of rice ਹੈਗਾ ਜੀ। ਤਾਂ ਦੋਸਤੋ, ਇਸ ਦਾ ਜਿਹੜਾ ਇੱਕ ਇਹ ਉੱਲੀ ਕਰਕੇ ਇਹ ਰੋਗ ਆਉਂਦਾ ਹੈ, ਜਿਸ ਦਾ ਨਾਮ ਹੈ ਬਾਈਪੋਲਰਾਈਜ਼ ਓਰਾਈਜ਼ੀ, ਜਿਵੇਂ ਕਿ ਪੰਜਾਬੀ ਵਿੱਚ ਵੀ ਥੱਲੇ ਤੁਸੀਂ ਲਿਖਿਆ ਹੋਇਆ ਦੇਖ ਰਹੇ ਹੋਵੋਗੇ। ਤਾਂ ਇਸ ਦਾ ਇੱਕ ਹੋਰ ਵੀ ਨਾਮ ਹੈਗਾ, ਜਿਹੜਾ ਕਿ ਨਾਮ ਹੈਗਾ ਹੈਲੀਮੈਂਥਸਪੋਰੀਅਮ ਓਰਾਈਜ਼ੀ। ਤਾਂ ਇਹ ਵੀ ਤੁਹਾਡੇ ਨਾਮ ਜਿਹੜਾ ਸਾਹਮਣੇ ਹੈਗਾ, ਇਸ ਨੂੰ ਇਹ ਦੋ ਨਾਵਾਂ ਨਾਲ ਜਿਹੜੀ ਇਸ ਉੱਲੀ ਨੂੰ ਜਾਣਿਆ ਜਾਂਦਾ, ਇਸ ਉੱਲੀ ਕਰਕੇ ਹੀ ਇਹ ਰੋਗ ਆਉਂਦਾ ਹੈ। ਅੱਗੇ ਜਾ ਕੇ ਇਸ ਰੋਗ ਦਾ ਫਿਰ ਨਾਮ ਬਦਲ ਜਾਂਦਾ ਹੈ। ਚਲੋ, ਇਹ ਤਾਂ ਹੋ ਗਈਆਂ ਆਮ ਗੱਲਾਂ। ਹੁਣ ਆਪਾਂ ਇਸ ਦੇ ਇੱਕ ਆਮ ਜਾਣ ਪਛਾਣ ਬਾਰੇ ਜਾਣਾਂਗੇ ਕਿ ਕਿੱਦਾਂ ਇਸ ਨੂੰ ਆਪਾਂ ਪਹਿਚਾਣ ਸਕਦੇ ਹਾਂ। ਇਸ ਰੋਗ ਨਾਲ ਜਿਹੜਾ ਹੈਗਾ ਪੱਤੇ ਉੱਪਰ ਭੂਰੇ ਰੰਗ ਦੇ ਅੱਖ ਦੀ ਸ਼ਕਲ ਦੇ ਜਿਹੜੇ ਹੈਗੇ ਧੱਬੇ ਪੈ ਜਾਂਦੇ ਆ ਤੇ ਹਰ ਧੱਬੇ ਦੇ ਆਲੇ ਦੁਆਲੇ ਪੀਲੇ ਰੰਗ ਦਾ ਚੱਕਰ ਬਣ ਜਾਂਦਾ ਹੈ ਤੇ ਜਿਹੜਾ ਵਿਚਕਾਰ ਧੱਬੇ ਦੇ ਜਿਹੜੇ ਵਿਚਕਾਰ ਜਿਹੜਾ ਹੈਗਾ ਕਾਲਾ ਟਿਮਕਣਾ ਜਿਹੜਾ ਉਹ ਬਣ ਜਾਂਦਾ ਹੈ। ਜੀ ਦੋਸਤੋ, ਇੱਦਾਂ ਦੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤੇ ਦੋਸਤੋ, ਅੱਗੇ ਵੀਡੀਓ ਕੰਟੀਨਿਊ ਕਰਦੇ ਹਾਂ। ਇਸ ਬਿਮਾਰੀ ਦੇ ਕਾਰਨ ਜਿਹੜਾ ਹੈਗਾ ਦਾਣੇ ਉੱਪਰ ਜਿਹੜੇ ਜਿਹੜੇ ਹੈਗੇ ਆ ਉਹ ਵੀ ਧੱਬੇ ਪੈ ਜਾਂਦੇ ਹੈ। ਇਹ ਜਿਹੜਾ ਹੈਗਾ ਰੋਗ ਹਲਕੀ ਜ਼ਮੀਨ 'ਚ ਜਿਹੜਾ ਹੈਗਾ ਜ਼ਿਆਦਾ ਆਉਂਦਾ, ਜਿੱਥੇ ਹਲਕੀ ਜ਼ਮੀਨ 'ਚ ਆਪਾਂ ਝੋਨਾ ਬੀਜਿਆ ਹੁੰਦਾ। ਤੇ ਬਿਮਾਰੀ ਦੇ ਜਿਹੜੇ ਜੀਵਾਣੂ ਉਹ ਬੀਜ ਅਤੇ ਪਰਾਲੀ 'ਤੇ ਜਿਹੜੇ ਜਿਉਂਦੇ ਰਹਿੰਦੇ ਹਨ। ਫਸਲ ਨਿਸਰਨ ਵੇਲੇ ਜਾਂ ਹਨੇਰੀ ਜਾਂ ਝੱਖੜ ਆ ਜਾਵੇ ਤਾਂ ਬਿਮਾਰੀ ਦਾ ਹਮਲਾ ਜਿਹੜਾ ਹੈਗਾ ਵੱਧ ਜਾਂਦਾ ਹੈ ਤੇ ਬਾਸਮਤੀ 'ਤੇ ਆਮ ਕਰਕੇ ਇਹ ਜਿਹੜੀ ਬਿਮਾਰੀ ਹੈਗੀ ਜ਼ਿਆਦਾ ਹੁੰਦੀ ਹੈ। ਤੇ ਤੁਸੀਂ ਫੋਟੋ 'ਚ ਵੀ ਦੇਖ ਰਹੇ ਹੋ ਕਿੱਦਾਂ ਇਹ ਪੱਤੇ 'ਤੇ ਇਹ ਰੋਗ ਆਇਆ ਹੋਇਆ। ਤੇ ਇਸ ਦੀ ਜਿਹੜੀ ਰੋਕਥਾਮ ਹੈ ਉਹ ਕਿਸ ਤਰ੍ਹਾਂ ਕਰਨੀ, ਉਸ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਬਿਮਾਰੀ ਦੀ ਰੋਕਥਾਮ ਲਈ ਜਿਹੜੀ ਹੈਗੀ ਹੈ 80 ਗ੍ਰਾਮ ਨਟੇਵੋ 200 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰਨਾ ਹੈ ਤੇ ਦੂਜਾ ਛਿੜਕਾਅ ਜਿਹੜਾ 15 ਦਿਨਾਂ ਬਾਅਦ ਕਰਨਾ ਹੈ। ਇਸ ਬਿਮਾਰੀ ਤੋਂ ਬਚਣ ਲਈ ਜਿਹੜੀ ਬਿਜਾਈ ਅਤੇ ਖਾਦਾਂ ਦੀ ਵਰਤੋਂ ਸਿਫਾਰਸ਼ ਮੁਤਾਬਿਕ ਕਰਨੀ ਹੈ। ਜੇਕਰ ਝੋਨਾ ਤੋਂ ਪਹਿਲਾਂ ਖੇਤ 'ਚ ਹਰੀ ਖਾਦ ਵਾਹੀ ਹੋਵੇ ਤਾਂ ਬਿਮਾਰੀ ਘੱਟ ਲੱਗਦੀ ਹੈ। ਤੇ ਇਹ ਜਿਹੜੀ ਗੱਲਾਂ ਹੈਗੀਆਂ ਤੁਸੀਂ ਦੋਸਤੋ ਧਿਆਨ 'ਚ ਰੱਖ ਕੇ ਇਸ ਬਿਮਾਰੀ ਦੀ ਜਿਹੜੀ ਹੈ ਰੋਕਥਾਮ ਕਰ ਸਕਦੇ ਹੋ। ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਹੀ ਮਦਦਗਾਰ ਸਿੱਧ ਹੋਏਗੀ। ਤੁਹਾਨੂੰ ਇਸ ਵੀਡੀਓ ਤੋਂ ਜਿਹੜੀ ਹੈਗੀ ਹੈ ਜਾਣਕਾਰੀ ਮਿਲੀ ਹੋਏਗੀ। ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇੱਦਾਂ ਦੀ ਹੋਰ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।